ਸਰ, ਮੁਕਤਸਰ ਮੰਡੀ ਪਹੁੰਚੋ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਦੇਖਣ ਨੂੰ ਮਿਲੇ?
ਸਭ ਤੋਂ ਪਹਿਲਾਂ ਤਾਂ ਅ, ਇਸ ਧਰਤੀ ਨੂੰ ਨਮਨ ਹੈ। ਅ, ਸਾਡੇ ਲਈ ਬੜੀ ਗੌਰਵਮਈ ਧਰਤੀ ਹੈ ਸ੍ਰੀ ਮੁਕਤਸਰ ਸਾਹਿਬ ਦੀ, ਇਸ ਧਰਤੀ ਨੂੰ ਅ, ਪ੍ਰਣਾਮ ਹੈ। ਔਰ ਅੱਜ ਫੇਰ ਇੱਕ ਵਾਰ ਮੈਂ ਅ, ਮੁਕਤਸਰ ਸਾਹਿਬ ਦੀ ਮੰਡੀ 'ਚ ਆਇਆ। ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜੀ ਕਣਕ ਦੀ ਖਰੀਦ ਦਾ ਸਿਲਸਿਲਾ ਹੈ, ਉਹ ਡੇ ਬਾਈ ਡੇ ਆਪਣੇ ਟੀਚਿਆਂ ਨੂੰ ਅ, ਪ੍ਰਾਪਤ ਕਰ ਰਿਹਾ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਤੇ ਸਪੈਸ਼ਲ ਮਾਨਯੋਗ ਮੁੱਖ ਮੰਤਰੀ ਵੱਲੋਂ ਜਿਹੜਾ ਆਦੇਸ਼ ਆ ਕਿ ਮੰਡੀ ਦੇ ਅੰਦਰ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ, ਉਹਦੇ ਲਈ ਜਿਹੜੇ ਪ੍ਰਬੰਧ ਨੇ ਉਹਨੂੰ ਗਰਾਸ ਰੂਟ ਤੱਕ ਦੇਖਣ ਦੇ ਲਈ, ਉਹਨੂੰ ਫਾਲੋ ਕਰਨ ਦੇ ਲਈ ਮੈਂ ਹਰ ਰੋਜ਼ ਪੰਜਾਬ ਦੀ ਮੰਡੀਆਂ 'ਚ ਜਾਂਦਾ। ਸੋ ਅੱਜ ਵੀ ਅ, ਮੈਂ ਅ, ਮਤਲਬ ਬਠਿੰਡਾ ਜ਼ਿਲ੍ਹਾ ਔਰ ਸ੍ਰੀ ਮੁਕਤਸਰ ਸਾਹਿਬ ਦੇ ਅੰਦਰ ਆਇਆ। ਸੋ ਅ, ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ ਅ, ਆਪਣੀ ਜਿਹੜੀ ਫਸਲ ਨੂੰ ਲੈ ਕੇ ਲਗਭਗ ਪੰਜ ਲੱਖ ਚੁਰਾਸੀ ਹਜ਼ਾਰ ਕਿਸਾਨ ਜਿਹੜਾ ਉਹ ਪਹੁੰਚਿਆ। ਸੋ ਇੱਕ ਸੌ ਸੱਤ ਲੱਖ ਐਮਟੀ ਪੰਜਾਬ ਦੀ ਮੰਡੀ 'ਚ ਕਣਕ ਆਈ ਹੈ, ਜਿਹਦੇ ਵਿੱਚੋਂ ਇੱਕ ਸੌ ਤਿੰਨ ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ ਪੰਜਾਬ ਦੀ ਮੰਡੀਆਂ 'ਚੋਂ, ਕਿਸਾਨ ਨੂੰ ਵਿਹਲੇ ਕਰ ਦਿੱਤਾ ਗਿਆ। ਔਰ ਜਿਹੜਾ ਬਣਦਾ ਉਹਦਾ ਪੈਸਾ ਹੈ ਚੌਵੀ ਸੌ ਪੱਚੀ ਰੁਪਏ ਐਮਐਸਪੀ ਦੇ ਮੁਤਾਬਕ, ਉਹ ਵੀਹ ਹਜ਼ਾਰ ਪੰਜ ਸੌ ਕਰੋੜ ਰੁਪਈਆ ਕਿਸਾਨ ਦੇ ਖਾਤੇ 'ਚ ਰਿਲੀਜ਼ ਕਰ ਚੁੱਕੇ ਆ। ਸੋ ਲਗਾਤਾਰ ਅ, ਕਿਸਾਨ ਪੰਜਾਬ ਦੀ ਮੰਡੀਆਂ 'ਚ ਖੁਸ਼ ਜਾ ਰਿਹਾ। ਚੌਵੀ ਚੌਵੀ ਘੰਟੇ ਦੇ ਵਿੱਚ ਜਿਹੜੀ ਪੇਮੈਂਟ ਉਹਦੇ ਖਾਤੇ 'ਚ ਪਾਉਣ ਦਾ ਸੀਐਮ ਸਾਹਿਬ ਦਾ ਵਾਅਦਾ ਹੈ, ਉਹਨੂੰ ਨਿਭਾ ਰਹੇ ਆ। ਸੋ ਮੈਨੂੰ ਖੁਸ਼ੀ ਆ ਕਿ ਅ, ਜਿਹੜਾ ਪੰਜਾਬ ਦੇ ਅੰਦਰ ਇਸ ਵਾਰ ਬੰਪਰ ਫਸਲ ਹੈ, ਝਾੜ ਬਹੁਤ ਸ਼ਾਨਦਾਰ ਹੈ ਔਰ ਇਸ ਵਧੇ ਹੋਏ ਝਾੜ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਹੈ, ਤੇ ਇਹਦੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਸਾਨੂੰ ਟੀਚਾ ਮਿਲਿਆ, ਉਹ ਵੀ ਅਚੀਵ ਕਰਨ ਦੇ ਲਈ ਸਾਨੂੰ ਥੋੜ੍ਹਾ ਜਿਹਾ ਸੌਖਾ ਹੋਊਗਾ। ਸੋ ਲਗਾਤਾਰ ਪੰਜਾਬ ਦੀ ਮੰਡੀਆਂ ਦੇ ਅੰਦਰ ਜਿਹੜਾ ਇੱਕ ਸੌ ਚੌਵੀ ਲੱਖ ਐਮਟੀ ਦਾ ਸਾਨੂੰ ਕੇਂਦਰੀ ਪੂਲ ਦੇ ਲਈ ਟਾਰਗੇਟ ਹੈ, ਉਹ ਪੂਰਾ ਕਰਨ ਦੇ ਲਈ ਅ, ਯਤਨ ਅਸੀਂ ਕਰ ਰਹੇ ਹਾਂ। ਸੋ ਮੇਰੇ ਨਾਲ ਅ, ਡਿਪਟੀ ਕਮਿਸ਼ਨਰ ਸ੍ਰੀ ਮੁਕਤਸਰ ਸਾਹਿਬ, ਸਾਡੇ ਡੀਐਫਐਸਸੀ, ਸਮਸਤ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ, ਵੱਖ-ਵੱਖ ਏਜੰਸੀਜ਼ ਦੇ ਡੀਐਮ ਸਾਹਿਬ ਲੱਗੇ ਹੋਏ ਆ। ਸੋ ਅ, ਫਿਰ ਮੈਂ ਦੁਬਾਰਾ ਇੱਕ ਵਾਰ ਪੰਜਾਬ ਦੇ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਮਾਨ ਸਾਹਿਬ ਦੀ ਸਰਕਾਰ ਦਾ ਤੁਹਾਡੇ ਨਾਲ ਵਾਅਦਾ, ਮੰਡੀ ਚੋਂ ਕੱਲਾ ਕੱਲਾ ਦਾਣਾ ਐਮਐਸਪੀ ਦੇ ਉੱਤੇ ਚੱਕ ਰਹੇ ਆ ਔਰ ਚੌਵੀ ਘੰਟੇ ਦੇ ਵਿੱਚ ਵਿੱਚ ਪੇਮੈਂਟ ਕਿਸਾਨ ਦੇ ਖਾਤੇ 'ਚ ਪਾ ਕੇ ਅ, ਇੱਕ ਵਾਅਦਾ ਆਪਣਾ ਨਿਭਾ ਰਹੇ ਆ। ਸੋ ਅ, ਲਗਾਤਾਰ ਜਿਹੜੇ ਦਿਨ ਬਚਦੇ ਉਹਦੇ ਅੰਦਰ ਅ, ਮਤਲਬ ਜਿਹੜੀ ਉਹ ਪ੍ਰੋਕਿਉਰਮੈਂਟ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ।
ਸਰ, ਲਗਾਤਾਰ ਅ, ਮੁਕਤਸਰ ਦੀ ਮੰਡੀ ਦੀ ਗੱਲ ਕਰੀਏ ਤਾਂ ਅ, ਅ, ਗੱਟਿਆਂ ਦੇ ਬੋਰੀਆਂ ਅੰਬਾਰ ਲੱਗ ਚੁੱਕੇ ਆ, ਲੇਕਿਨ ਲਿਫਟਿੰਗ ਦੀ ਬਹੁਤ ਜ਼ਿਆਦਾ ਸਮੱਸਿਆ ਹੈ।
ਨਹੀਂ, ਥਰੂ ਆਊਟ ਪੰਜਾਬ ਹੀ ਅ, ਤੁਹਾਡੀ ਜਾਣਕਾਰੀ ਦੇ ਲਈ, ਕਿਉਂਕਿ ਇਸ ਵਾਰ ਜਿਹੜੀ ਫਸਲ ਹੈ, ਜਿਹੜਾ ਕਣਕ ਦਾ ਸੀਜ਼ਨ ਤੀਹ ਕੁ ਦਿਨ ਚੱਲਦਾ ਸੀਗਾ, ਇਸ ਵਾਰ ਸੋਲਾਂ ਸਤਾਰਾਂ ਦਿਨ ਦੇ ਵਿੱਚ ਸਾਰੀ ਕਣਕ ਪੰਜਾਬ ਦੇ ਖੇਤਾਂ 'ਚੋਂ ਪੰਜਾਬ ਦੀ ਮੰਡੀ 'ਚ ਆ ਗਈ ਹੈ। ਥੋੜ੍ਹਾ ਜਿਹਾ ਮੌਸਮ ਵੀ ਵਿੱਚ ਖਰਾਬ ਰਿਹਾ, ਉਹਦੇ ਕਰਕੇ ਵੀ ਕਿਸਾਨ ਥੋੜ੍ਹਾ ਜਿਹਾ ਪੈਨਿਕ ਹੋਇਆ, ਡਰਿਆ ਕਿ ਜਲਦੀ ਜਲਦੀ ਮੰਡੀ 'ਚ ਆਈਏ। ਸੋ ਅ, ਦੋ ਗੱਲਾਂ ਮੁੱਖ ਤੌਰ ਤੇ ਕਿਸਾਨ ਦੀਆਂ ਬੜੀਆਂ ਰੋਸ਼ਨ ਨੇ।
ਪੇਮੈਂਟ ਉਹਦੀ ਅ, ਫਸਲ ਅ, ਸਹੀ ਟਾਈਮ ਤੇ ਖਰੀਦੀ ਜਾ ਰਹੀ ਹੈ। ਸੈਕੰਡ, ਪੈਸੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਰਿਲੀਜ਼ ਉਹਦੇ ਖਾਤੇ 'ਚ ਹੋ ਰਿਹਾ। ਲਿਫਟਿੰਗ ਵੀ ਅਸੀਂ ਅ, ਛਿਆਲੀ ਲੱਖ ਐਮਟੀ ਕਰ ਲਈ ਆ। ਦੋ ਚਾਰ ਪੰਜ ਦਿਨਾਂ ਦੇ ਅੰਦਰ ਹੋਰ ਲਿਫਟਿੰਗ ਜਿਹੜੀ ਕੰਪਲੀਟ ਕਰ ਦਿਆਂਗੇ।
ਲਿਫਟਿੰਗ ਨੂੰ ਲੈ ਕੇ ਜੀ ਠੇਕੇਦਾਰ ਹੈਗਾ ਜਿਹੜਾ, ਉਹ ਤੇ ਦੋਸ਼ ਲੱਗੇ ਸੀ ਕਿ ਉਹਨੇ ਗ- ਗੱਡੀਆਂ ਵੱਧ ਦਿਖਾ ਕੇ ਠੇਕਾ ਲਿਆ, ਤੇ ਇਸ ਬਾਰੇ ਜਦੋਂ ਅਸੀਂ ਡੀਐਫਸਓ ਸਾਹਿਬ ਨੂੰ ਪੁੱਛਿਆ, ਉਹਨਾਂ ਨੇ ਸਾਹਮਣਾ ਕਰਤਾ, ਪਰ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਕਿਹਾ ਕਿ ਗੱਡੀਆਂ ਸਾਨੂੰ ਨਹੀਂ ਦਿਖਾਈ ਦੇ ਰਹੀਆਂ। ਸਾਰੇ ਮੰਨ ਰਹੇ ਨੇ ਪਰ ਉਹ ਨਹੀਂ ਮੰਨ ਰਹੇ। ਲਿਸਟ ਮੰਗੀ ਗਈ ਗੱਡੀਆਂ ਦੀ ਵੀ ਲਿਸਟ ਦੇ ਦਿਓ ਸਾਨੂੰ ਵੀ ਕਿਹੜੀਆਂ ਗੱਡੀਆਂ, ਕਿਹੜੇ ਨੰਬਰ ਹੈਗੇ ਆ, ਪਰ ਉਹ ਵੀ ਸਭ ਤੋਂ ਪਹਿਲਾਂ ਹਾਂ ਕਰਤੀ, ਬਾਅਦ ਦੇ ਵਿੱਚ ਲਿਸਟ ਨਹੀਂ ਦਿੱਤੀ ਗਈ ਜੀ।
ਦੇਖੋ, ਮੈਂ ਤੇ ਇਹ ਗੱਲ ਕਵਾਂਗਾ ਵੀ ਆਪਾਂ ਉਹ ਕਹਿੰਦੇ ਆ ਨਾ ਵੀ ਅ, ਅੰਬ ਚੂਪਣੇ ਆ, ਗਿੜਕਾਂ ਨਹੀਂ ਗਿਣਨੇ ਆ। ਸਾਨੂੰ ਤਾਂ ਮੰਡੀ ਦੇ ਵਿੱਚੋਂ ਲਿਫਟਿੰਗ ਚਾਹੀਦੀ ਆ। ਸਾਡੇ ਭੈਣੀ ਉਹ ਗੱਡੀ ਉੱਥੋਂ ਲੈ ਕੇ ਆਵੇ, ਉੱਥੋਂ ਲੈ ਕੇ ਆਵੇ। ਜਿਹੜਾ ਵੀ ਸਰਕਾਰ ਦੇ ਇਸ ਰੂਲ ਦੀ ਵਾਇਲੇਸ਼ਨ ਕਰੇਗਾ, ਚਾਹੇ ਠੇਕੇਦਾਰ ਹੋਵੇ, ਕੋਈ ਵੀ ਹੈ, ਚੱਕ ਕੇ ਬਾਹਰ ਮਾਰਾਂਗੇ ਅਸੀਂ। ਰਾਈਟ ਟਾਈਮ ਤੇ ਲਿਫਟਿੰਗ ਜਿਹੜੀ ਆ ਉਹ ਮੰਡੀਆਂ ਦੇ ਵਿੱਚੋਂ ਕੰਪਲੀਟ ਕਰ ਦੇਣੀ ਆ, ਕੋਈ ਚਿੰਤਾ ਵਾਲੀ ਗੱਲ ਨਹੀਂ।
ਸਰ, ਅਰਨੀ ਵਾਲੀ ਮੰਡੀ ਦੇ ਵਿੱਚ ਸੁਪਰਵਾਈਜ਼ਰ ਦੇ ਨਾਲ ਕੁੱਟਮਾਰ ਹੋਈ ਹੈ ਕਣਕ ਦੀ ਬੋਲੀ ਲਵਾਉਣ ਨੂੰ, ਕਣਕ ਚੁਕਾਉਣ ਨੂੰ ਲੈ ਕੇ।
ਕਣਕ ਦੇ ਵਿੱਚ ਜਿਹੜਾ ਕਾਲਾ ਦਾਣਾ ਆ ਰਿਹਾ, ਕਿਸ ਤਰ੍ਹਾਂ ਸੇ?
ਮੇਰੀ ਉਹ ਜਾਣਕਾਰੀ 'ਚ ਨਹੀਂ, ਜੋ ਵੀ ਹੋਇਆ ਐ- ਨਹੀਂ, ਮੇਰੀ ਜਾਣਕਾਰੀ 'ਚ ਨਹੀਂ।
ਅਹ ਮੌਜੂਦਾ ਚੇਅਰਮੈਨ ਮਾਰਕੀਟ ਕਮੇਟੀ ਨੇ ਕੁੱਟਮਾਰ ਕੀਤੀ ਹੈ, ਇਸ ਬਾਰੇ ਕੀ ਕਹਿਣਾ?
ਐਸ ਪਰ ਲਾ ਜੋ ਵੀ ਹੋਏਗਾ ਕਾਰਵਾਈ।
ਕਾਲਾ ਦਾਣਾ ਜਿਹੜਾ ਕਣਕ ਦੇ ਵਿੱਚ ਆ ਰਿਹਾ ਸਰ, ਉਸ ਦੀ ਖਰੀਦ ਕਿਸ ਤਰ੍ਹਾਂ ਹੋ ਰਹੀ?
ਇਹ ਥੋੜਾ ਮੁਕਤਸਰ ਜ਼ਿਲ੍ਹੇ ਦੇ ਅੰਦਰ ਸਾਡੇ ਨੋਟਿਸ 'ਚ ਆਇਆ ਹੈ, ਅਸੀਂ ਉਹਦੀ ਫੀਡਬੈਕ ਲੈ ਰਹੇ ਹਾਂ, ਪਰ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਵੇ।
ਸਰ, ਇਸ ਜ਼ਿਲ੍ਹੇ 'ਚ ਆਇਆ। Thank you sir.
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news।
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news। ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news।